ਹੋ ਕਿਸ ਪਾਰਟੀ ਦੇ ਇਸ ਵੇਲੇ ਵਾਧੇ?
ਦੇਖੋ, ਅੱਜ ਪੰਜਾਬ ਦੇ ਅੰਦਰ ਚਾਰ ਸੀਟਾਂ ਦੇ ਜਿਹੜੇ ਅ, ਵਿਧਾਨ ਸਭਾ ਇਲੈਕਸ਼ਨ ਹੋ ਰਹੇ ਆ ਔਰ ਲੋਕਾਂ ਦਾ ਫਤਵਾ ਹੈ, ਲੋਕਾਂ ਨੇ ਇਹੋ ਹੀ ਫਤਵਾ ਦੋ ਹਜ਼ਾਰ ਬਾਈ ਦੇ ਅੰਦਰ ਦਿੱਤਾ ਸੀ ਔਰ ਲੋਕਾਂ ਨੇ ਆਪਣਾ ਮਨ ਬਣਾ ਲਿਆ, ਕਿਉਂਕਿ ਵੋਟਰ ਪਹਿਲਾਂ ਹੀ ਮਨ ਬਣਾ ਲੈਂਦਾ ਵੋਟ ਕਿੱਥੇ ਪਾਣੀ ਹੈ। ਲੋਕਾਂ ਨੇ ਅੱਜ ਹੁੰਮ ਹੁਮਾ ਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਰਿਹਾ ਲੋਕ ਪੰਜਾਬ ਦੇ ਅੰਦਰ ਔਰ ਵਧੀਆ ਇਹਦੇ ਨਤੀਜੇ ਜਿਹੜੇ ਉਹ ਤੇਈ ਤਰੀਕ ਨੂੰ ਤੁਹਾਨੂੰ ਦੇਖਣ ਨੂੰ ਮਿਲਣਗੇ। ਕਾਂਗਰਸ ਦੀ ਜਿਹੜੀ ਉਹ ਗੱਲ ਹੈ, ਕਾਂਗਰਸ ਨੇ ਅ, ਪਿੱਛੇ ਪੰਜ ਸਾਲ ਜਿਹੜਾ ਰਾਜ ਕੀਤਾ ਜਾਂ ਉਸ ਤੋਂ ਪਹਿਲਾਂ ਜਿਹੜਾ ਪੰਜਾਬ ਦੇ ਅੰਦਰ ਰਾਜ ਕੀਤਾ, ਕੋਈ ਇਹਨਾਂ ਨੇ ਕੰਮ ਨਹੀਂ ਕੀਤਾ, ਕੋਈ ਇਹਨਾਂ ਨੇ ਡਿਵੈਲਪਮੈਂਟ ਨਹੀਂ ਕੀਤੀ, ਇਹਨਾਂ ਨੇ ਲੋਕਾਂ ਦਾ ਨੁਕਸਾਨ ਕੀਤਾ, ਲੋਕਾਂ ਦਾ ਬੇੜਾ ਗਰਕ ਕੀਤਾ, ਜਿਹਦੇ ਕਰਕੇ ਅਠਾਸੀ ਸੀਟਾਂ ਤੋਂ ਅਠਾਰਾਂ ਤੇ ਆਏ ਸੀ। ਔਰ ਉਹਦਾ ਅੱਜ ਫਿਰ ਜਿਹੜਾ ਸਾਡਾ ਢਾਈ ਸਾਲ ਦਾ ਕਾਰਜਕ੍ਰਮ ਜਿਹੜਾ ਅਸੀਂ ਕੀਤਾ ਆ, ਕੰਮ ਕੀਤੇ ਆ, ਉਹਦਾ ਰਿਜ਼ਲਟ ਤੇਈ ਤਰੀਕ ਨੂੰ ਤੁਹਾਨੂੰ ਦੇਖਣ ਨੂੰ ਮਿਲੇਗਾ।
ਸਾਬਾ ਜੀ, ਤੁਸੀਂ ਕਹਿੰਦੇ ਹੋ ਕਿ ਕਾਂਗਰਸ ਨੇ ਅਹ, ਪਿਛਲੇ ਜਿਹੜਾ ਵਕਤ ਦੇ ਵਿੱਚ ਕੋਈ ਸਹੀ ਕੰਮ ਨਹੀਂ ਕੀਤਾ, ਪਰ
ਦੇਖੋ, ਸਾਨੂੰ ਤੇ ਟਾਈਮ ਹੀ ਸਿਰਫ ਢਾਈ ਸਾਲ ਮਿਲਿਆ। ਪਹਿਲੇ ਪਿੱਛੇ ਪੰਜਾਹ ਸਾਲ, ਸੱਤਰ ਸਾਲ ਅ, ਪੰਜਾਬ ਦੇ ਅੰਦਰ ਜਾਂ ਦੇਸ਼ ਦੇ ਅੰਦਰ ਕੰਮ ਕਿਹਨੇ ਕੀਤਾ ਤੇ ਕਿਹਨੇ ਰਾਜ ਕੀਤਾ? ਜਿਨ੍ਹਾਂ ਪਾਰਟੀਆਂ ਨੇ ਸੱਤਰ ਸਾਲ ਰਾਜ ਕੀਤਾ, ਉਹ ਸਾਨੂੰ ਪੁੱਛ ਰਿਹਾ ਵੀ ਢਾਈ ਸਾਲ ਦਾ ਜਵਾਬ ਦਿਓ, ਤੁਸੀਂ ਸੱਤਰ ਸਾਲ 'ਚ ਕੀ ਕੀਤਾ, ਪਹਿਲਾਂ ਤੁਸੀਂ ਤਾਂ ਦੱਸੋ। ਇਹਨਾਂ ਨੇ ਸਿਵਾ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ, ਇਸ ਤੋਂ ਸਿਵਾ ਇਹਨਾਂ ਨੇ ਕੁਝ ਨਹੀਂ ਕੀਤਾ। ਔਰ ਮੈਂ ਦਾਅਵੇ ਨਾਲ ਕਹਿਣਾ ਕਿ ਅ, ਅ, ਤੇਈ ਤਰੀਕ ਨੂੰ ਜਿਹੜਾ ਸਾਡਾ ਪੰਜਾਬ ਦਾ ਰਿਜ਼ਲਟ ਆਏਗਾ, ਉਹ ਰਿਜ਼ਲਟ ਵਧੀਆ ਆਏਗਾ ਔਰ ਦੋ ਹਜ਼ਾਰ ਸਤਾਈ 'ਚ ਪਹਿਲੇ ਨਾਲੋਂ ਵੱਧ ਵੀ ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਲੈ ਕੇ ਜਾਏਗੀ।
ਅਹ, ਜਿਸ ਨੂੰ ਦੇਖਦੇ
ਦੇਖੋ, ਅਹ ਜਿਹੜੀ ਮਾਈਨਿੰਗ ਦੀ ਗੱਲ ਹੈ, ਇਹ ਮਾਈਨਿੰਗ ਜਿਹੜੀ ਸ਼ੁਰੂਆਤ ਹੋਈ ਹੈ, ਇਹ ਅਕਾਲੀ ਦਲ ਬੀਜੇਪੀ ਵੇਲੇ ਹੋਈ ਸੀ। ਉਸ ਉਸ ਤੋਂ ਬਾਅਦ ਕਾਂਗਰਸ ਨੇ ਇਹਨੂੰ ਅਹ, ਚੁੱਕ ਕੇ ਰੱਖਿਆ। ਉਸ ਤੋਂ ਬਾਅਦ ਸਾਡੀ ਪਾਰਟੀ ਦੇ ਤੇ ਐਲੀਗੇਸ਼ਨ ਐਲਾਨ ਜੇ ਆਪ ਸਾਫ਼ ਹੋਣ ਤੇ। ਰਹੀ ਗੱਲ ਜੋਗਿੰਦਰਪਾਲ ਦੀ, ਜੋਗਿੰਦਰਪਾਲ ਨੂੰ ਕੋਈ ਪੁੱਛੇ ਕਿ ਮਾਈਨਿੰਗ ਦਾ ਸਭ ਤੋਂ ਵੱਡਾ ਕਾਰੋਬਾਰ ਤੂੰ ਕੀਤਾ, ਕ੍ਰੈਸ਼ਰ ਇੰਡਸਟਰੀ ਦਾ ਕਾਰੋਬਾਰ ਕੀਤਾ, ਅਸੀਂ ਵੀ ਕੀਤਾ, ਪਰ ਅਸੀਂ ਹੁਣ ਐਵੇਂ ਹੀ ਕਿਸੇ ਤੇ ਐਲੀਗੇਸ਼ਨ ਲਾਈਏ, ਉਹਨੇ ਇਹ ਕੀਤਾ, ਉਹਨੇ ਉਹ ਕੀਤਾ। ਸਭ ਤੋਂ ਵੱਡੇ ਭ੍ਰਿਸ਼ਟਾਚਾਰੀ ਕਾਂਗਰਸ, ਸਭ ਤੋਂ ਵੱਡੇ ਐਲੀਗੇਸ਼ਨ ਕਾਂਗਰਸ ਤੇ, ਸਭ ਤੋਂ ਅ, ਵੱਡੇ ਜਿਹੜੇ ਇਹ ਇਹਨਾਂ ਨੇ ਘੁਟਾਲੇ ਕੀਤੇ ਕਾਂਗਰਸ ਨੇ ਕੀਤੇ, ਦਸ ਹਜ਼ਾਰ ਕਰੋੜ, ਵੀਹ ਹਜ਼ਾਰ ਕਰੋੜ, ਪੰਜਾਹ ਹਜ਼ਾਰ ਕਰੋੜ। ਔਰ ਜੋਗਿੰਦਰਪਾਲ ਨੂੰ ਕੋਈ ਪੁੱਛੇ ਕਿ ਤੂੰ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਲੈ, ਤੂੰ ਤੈਨੂੰ ਪਿੱਪਲ ਯਾਦ ਆ ਉਹ ਪੰਜ ਨੰਬਰ ਜਿੱਥੇ ਤੂੰ ਕੰਮ ਸ਼ੁਰੂ ਕੀਤਾ ਸੀ? ਅੱਜ ਜਿਹੜੀ ਜ਼ਮੀਨਾਂ ਤੇ ਕਬਜ਼ੇ ਤੂੰ ਕੀਤੇ, ਕੰਡਾਤਾਰ ਕਿਲੋ ਕਿਲੋਮੀਟਰ ਲਾ ਲਈ ਹੈ ਉੱਥੇ, ਜਿੱਦਾਂ ਪਾਕਿਸਤਾਨ ਤੇ ਹਿੰਦੁਸਤਾਨ ਦਾ ਬਾਰਡਰ ਹੁੰਦਾ, ਉੱਥੇ ਲੱਗੇ ਨਾ ਗੇਟ ਵੱਡੇ ਵੱਡੇ, ਏਡੇ ਏਡੇ ਬ- ਕਬਜ਼ੇ ਕਰਕੇ ਜ਼ਮੀਨਾਂ ਦੇ ਤੂੰ ਗੇਟ ਲਾ ਲਏ ਔਰ ਤੂੰ ਅੱਜ ਮਿਹਣੇ ਮਾਰ ਰਿਹਾ, ਤੂੰ ਅੱਜ ਕਹਿ ਰਿਹਾ ਵੀ ਇਹ ਮਸ਼ੀਨਾਂ ਗਲਤ ਲੱਗੀਆਂ, ਇਹ ਪੁਟਾਈ ਗਲਤ ਹੋਈ ਹੈ, ਇਹ ਕੰਮ ਗਲਤ ਹੋਇਆ। ਜਾਂ ਮੰਤਰੀ ਸਾਹਿਬ ਤੇ ਜਿਹੜੇ ਐਲੀਗੇਸ਼ਨ ਲਾ ਰਹੇ ਆ, ਜਿਹੜੇ ਹਜ਼ਾਰਾਂ ਕਰੋੜ ਹਿੰਦੁਸਤਾਨ ਦੇ ਲੋਕਾਂ ਦੇ ਖਾ ਗਏ, ਪੰਜਾਬ ਦੇ ਖਾ ਗਏ, ਭੋਏ ਹਲਕੇ ਦੇ ਲੋਕਾਂ ਨੂੰ ਲੁੱਟ ਕੇ ਖਾ ਗਏ, ਉਹ ਅੱਜ ਸਾਡੇ ਅ, ਮੰਤਰੀ ਤੇ ਐਲੀਗੇਸ਼ਨ ਲਾ ਰਹੇ ਆ। ਐਲੀਗੇਸ਼ਨ ਕੀ ਲਾ ਰਹੇ ਆ? ਆਪਣੇ ਤੇ ਐਲੀਗੇਸ਼ਨ ਕੀ ਹੈ? ਹਜ਼ਾਰਾਂ ਕਰੋੜ ਦੇ, ਦਸ ਹਜ਼ਾਰ ਕਰੋੜ, ਪੰਜ ਹਜ਼ਾਰ ਕਰੋੜ, ਵੀਹ ਹਜ਼ਾਰ ਕਰੋੜ। ਤੇ ਸਾਡੇ ਲੀਡਰਾਂ ਤੇ ਕੀ ਐਲੀਗੇਸ਼ਨ ਹੈ ਜੀ? ਜੀ ਉਹ ਮੰਤਰੀ ਨੇ ਕਮੀਜ਼ ਨਵੀਂ ਪਾ ਲਈ ਜੀ, ਉਹਦੇ ਬੇਟੇ ਨੇ ਜੀ ਉਹ ਸ਼ੂਜ਼ ਨਵੇਂ ਪਾ ਲਏ ਜੀ, ਉਹਦੇ ਬੇਟੇ ਨੇ ਜੀ ਕਾਰ ਲੈ ਲਈ। ਮੈਂ ਤੁਹਾਨੂੰ ਪੁੱਛਣਾ ਚਾਹਨਾ ਕਿ ਜਿਹੜਾ ਬੰਦਾ ਇੰਪਲਾਈਜ਼ ਹੈ, ਪੰਜਾਹ ਹਜ਼ਾਰ ਜਿਹਦੀ ਤਨਖਾਹ ਹੈ, ਉਹਨੇ ਕਾਰ ਰੱਖੀ ਦੀ ਹੈ। ਉਹਦੇ ਘਰ ਜਾ ਕੇ ਹਰ ਇੰਪਲਾਈਜ਼ ਨੇ ਜਿਹਦੀ ਪੰਜਾਹ ਹਜ਼ਾਰ ਰੁਪਏ ਇਨਕਮ ਹੈ ਮੰਥਲੀ, ਉਹਨੇ ਕਾਰ ਰੱਖੀ ਦੀ ਹੈ। ਮੰਤਰੀ ਸਾਹਿਬ ਦੀ ਦੋ ਤੋਂ ਢਾਈ ਲੱਖ ਰੁਪਈਆ ਜਿਹੜੀ ਉਹਨਾਂ ਨੂੰ ਫੰਡ ਮਿਲਦਾ ਸਰਕਾਰ ਦੇ ਪਾਸੋਂ ਜਾਂ ਤਨਖਾਹ ਮਿਲਦੀ ਹੈ, ਉਹਦੇ ਵਿੱਚੋਂ ਕਿਆ ਉਹ ਆਪਣੇ ਬੇਟੇ ਨੂੰ, ਆਪਣੇ ਬੱਚੇ ਨੂੰ ਕਾਰ ਨਹੀਂ ਲੈ ਕੇ? ਹਰ ਪਰਿਵਾਰ ਦੇਖੋ, ਜਦੋਂ ਪਰਿਵਾਰ ਤੇ ਐਲੀਗੇਸ਼ਨ ਆਉਂਦਾ, ਟੋਟਲ ਗਲਤ ਹੈ। ਤੁਸੀਂ ਮੰਤਰੀ ਸਾਹਿਬ ਤੇ ਐਲੀਗੇਸ਼ਨ ਲਾਓ। ਐਲੀਗੇਸ਼ਨ ਕੀ ਹੈ ਜੀ? ਉਹ ਕੱਪੜੇ ਨਵੇਂ ਲਾ ਪਾ ਲਏ ਜੀ ਉਹਨਾਂ ਨੇ, ਉਹਨਾਂ ਨੇ ਜੀ ਉਹ ਅਹ, ਫਲਾਣਾ ਕੰਮ ਕਰ ਲਿਆ ਜੀ, ਉਹਨਾਂ ਨੇ ਘੜੀ ਨਵੀਂ ਪਾ ਲਈ ਜੀ। ਯਾਰ, ਕੋਈ ਮੁੱਦੇ ਦੀ ਗੱਲ ਕਰੋ। ਜਿੰਨੇ ਕੰਮ ਢਾਈ ਸਾਲ ਦੇ ਅੰਦਰ ਭੋਏ ਹਲਕੇ ਦੇ ਵਿੱਚ ਹੋਏ ਨਾ, ਜਾਂ ਸੁਜਾਨਪੁਰ ਹਲਕੇ 'ਚ ਹੋਏ ਨਾ, ਜਾਂ ਪਠਾਨਕੋਟ ਹਲਕੇ 'ਚ ਹੋਏ ਨਾ, ਦੱਸਦੇ ਨੇ ਕਾਂਗਰਸੀ ਕਿੱਥੇ ਕੀਤੇ ਨੇ ਇਹਨਾਂ ਨੇ?
ਸਰ, ਕੁਛ ਦੇਰ ਪਹਿਲੇ ਜੋਗਿੰਦਰ ਪਾਲ ਨੂੰ ਕਿਹਾ ਗਿਆ ਟ੍ਰਾਂਸਫਾਰਮਰ ਲਗਾਇਆ ਗਿਆ ਸੀ, ਉਹ ਵੀ ਕਾਫੀ ਸੁਰਖੀਆਂ ਵਿੱਚ ਸੀ।
ਕਿਹੜਾ ਟਰਾਂ ਟਰਾਂਸਫਾਰਮ ਦਾ ਜਿਹੜਾ ਇਹ ਮੁੱਦਾ ਉੱਥੇ ਅ, ਟਰਾਂਸਫਾਰਮ ਜਿਹੜਾ ਲਾਣ ਗਿਆ ਸੀ ਜੋਗਿੰਦਰਪਾਲ, ਇਹਨੂੰ ਕੋਈ ਪੁੱਛੇ ਕਿ ਤੂੰ ਲੋਕਾਂ ਦੇ ਪੈਸੇ ਇਕੱਠੇ ਕਰਕੇ ਟਰਾਂਸਫਾਰਮ ਉੱਥੇ ਲਾਣ ਚੱਲ ਗਿਆ, ਤੂੰ ਪੰਜ ਸਾਲ ਕਿੱਥੇ ਸੁੱਤਦਾ ਸੀ ਬਈ?
ਟ੍ਰਾਂਸਫਾਰਮਰ ਲਗਾਇਆ ਗਿਆ ਸੀ।
ਪੰਜ ਸਾਲ ਦੇ ਵਿੱਚ ਟਰਾਂਸਫਾਰਮ ਕਿਉਂ? ਸਾਢੇ ਪੰਜ ਸੌ ਪਲੱਸ, ਸਾਢੇ ਪੰਜ ਸੌ ਪਲੱਸ ਹੁਣ ਸਾਡੀ ਸਰਕਾਰ ਦੇ ਅੰਦਰ ਟਰਾਂਸਫਾਰਮ ਭੋਏ ਹਲਕੇ ਦੇ ਵਿੱਚ ਲੱਗੇ ਆ। ਕਾਨਮਾਲਾ ਪੁਲ ਜਿਹੜਾ ਉਹ ਨਵਾਂ ਅ, ਉਹਦਾ ਕੰਮ ਸ਼ੁਰੂ ਹੋ ਗਿਆ। ਅ, ਅ, ਤਾਰਾਗੜ੍ਹ ਦੇ ਵਿੱਚ ਪੰਜਾਹ ਲੱਖ ਨਾਲ ਪਾਰਕ ਬਣਾਇਆ ਔਰ ਐਡੀਟੋਰੀਅਮ ਦੇ ਵਿੱਚ ਲੱਖਾਂ ਰੁਪਈਆ ਲਾਏ ਨਾ, ਔਰ ਸਤਾਰਾਂ ਕਰੋੜ ਰੁਪਈਆ ਨਰੋਟ ਕਮੇਟੀ ਨੂੰ ਦਿੱਤਾ। ਸੀਵਰੇਜ ਪਲਾਂਟ ਜਿਹੜੇ ਸਾਡੇ ਸੁਜਾਨਪੁਰ ਅਠੱਤੀ ਕਰੋੜ ਰੁਪਈਆ ਸੀ- ਅ, ਅ, ਕਮੇਟੀ ਨੂੰ ਦਿੱਤਾ, ਅਠੱਤੀ ਕਰੋੜ ਰੁਪਈਆ। ਕਈ ਲੀਡਰ ਆਏ, ਕਈ ਚਲੇ ਗਏ, ਪਰ ਕਿਸੇ ਨੇ ਸੀਵਰੇਜ ਪਲਾਂਟ ਜਿਹੜੇ ਨੇ ਇੱਥੇ ਚਾਲੂ ਨਹੀਂ ਕਰਾਇਆ। ਔਰ ਅੱਜ ਉਹ ਉਦਘਾਟਨ ਵੀ ਕਰਕੇ ਗਏ ਤੇ ਕੰਮ ਵੀ ਸ਼ੁਰੂ ਕਰਾ ਕੇ ਗਏ। ਇਹ ਵੀ ਦੱਸਣ ਕੀ ਕਰਾਇਆ। ਅੱਜ ਤੁਸੀਂ ਟਰਾਂਸਫਾਰਮ ਅ, ਅ, ਚੱਲ ਪੈਂਦੇ ਹੋ ਚੈੱਕ ਕਰਨਾ, ਇੱਥੇ ਮਾਈਨਿੰਗ ਹੋ ਜੀਗੀ, ਪੁਲੀ ਟੁੱਟ ਗਈ ਜੀ। ਤੁਸੀਂ ਸੁੱਤੇ ਸੀ ਪਹਿਲਾਂ? ਤੁਸੀਂ ਕੀ ਕੀਤਾ? ਤੁਸੀਂ ਜਵਾਬ ਦਿਓ ਵੀ ਕੀ ਕੀਤਾ। ਤੁਸੀਂ ਲੋਕਾਂ ਨੂੰ ਲੁੱਟਿਆ, ਕੁੱਟਿਆ, ਗੁੰਮਰਾਹ ਕੀਤਾ। ਤੁਸੀਂ ਆਪਣੇ ਵਰਕਰ ਨਹੀਂ ਛੱਡੇ। ਕਾਂਗਰਸੀਆਂ ਨੂੰ ਜਿੰਨਾ ਅ, ਅ, ਕਾਂਗਰਸ ਦੇ ਲੀਡਰਾਂ ਨੇ ਠੋਕਿਆ, ਮੈਂ ਕਹਿੰਦਾ ਕਿਸੇ ਨੇ ਨਹੀਂ ਠੋਕਿਆ। ਔਰ ਇਹਨਾਂ ਨੇ ਆਪਣੇ ਵਰਕਰਾਂ ਤੇ ਪਰਚੇ ਕਰਾਏ। ਇਹਨਾਂ ਦਾ ਚੇਅਰਮੈਨ ਇੱਕ ਮਾਰਕੀਟ ਕਮੇਟੀ ਦਾ ਭੋਏ ਹਲਕੇ ਦਾ ਕਾਂਗਰਸ ਦਾ, ਉਹਦੇ ਤੇ ਪਰਚਾ ਕਰਾਇਆ। ਇੱਕ ਸੰਮਤੀ ਦਾ ਚੇਅਰਮੈਨ ਸੁਜਾਨਪੁਰ ਦਾ, ਉਹਦੇ ਤੇ ਪਰਚਾ ਕਰਾਇਆ। ਆਪਣੇ ਵਰਕਰਾਂ ਨੂੰ ਠੁੱਡ ਮਾਰ, ਚਪੇੜਾਂ ਮਾਰ, ਗਾਲਾਂ ਕੱਢ ਮੁਲਾਜ਼ਮਾਂ ਨੂੰ। ਮੈਂ ਸੁਣ ਰਿਹਾ ਸੀ ਕਿ ਜੋਗਿੰਦਰਪਾਲ ਪਰਸੋਂ ਚੌਥ ਅ, ਉਹ ਤੇ ਬਿਆਨ ਦੇ ਰਿਹਾ ਸੀ, ਡੀਸੀ ਨੂੰ, ਐਸਐਸਪੀ ਨੂੰ ਕਹਿ ਰਿਹਾ ਸੀ ਕਿ ਪੁਲਿਸ ਦੀ ਕੋਈ ਟਰਾਲੀ ਜਾਂਦੀ ਹੈ ਤੇ ਪੁਲਿਸ ਸ਼ਿਕਾਰੀ ਕੁੱਤੇ ਵਾਂਗੂ ਉਹਦੇ ਮਗਰ ਚੱਲ ਪੈਂਦੀ ਹੈ। ਕੋਈ ਯਾਰ ਸੈਂਸ ਤੇ ਸਿੱਖ ਲੈ। ਡੀਸੀ ਐਸਐਸਪੀ ਤੇਰੇ ਪਿਓ ਦੇ ਨੌਕਰ ਲੱਗੇ ਨਾ, ਜਾਂ ਤੂੰ ਤਨਖਾਹ ਦੇਣਾ ਉਹਨਾਂ ਨੂੰ? ਉਹਨਾਂ ਜ਼ਿਲ੍ਹਾ ਦੇਖਣਾ ਹੈ। ਬਹੁਤ ਵਧੀਆ ਜ਼ਿਲ੍ਹੇ 'ਚ ਪੁਲਿਸ ਕੰਮ ਕਰ ਰਹੀ ਹੈ, ਬਹੁਤ ਵਧੀਆ ਡੀਸੀ ਸਾਹਿਬ ਕੰਮ ਕਰ ਰਹੇ ਆ, ਬਹੁਤ ਲੋਕ ਖੁਸ਼ ਨੇ। ਤੂੰ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ, ਤੇਰਾ ਕੋਈ ਨੌਕਰ ਨਹੀਂ ਲੱਗਿਆ। ਹੁਣ ਤੂੰ ਸ਼ਦਾਈ ਹੋ ਗਿਆ ਦਾ, ਪਾਗਲ ਹੋ ਗਿਆ ਦਾ ਵੀ ਮੈਨੂੰ ਅੱਜ ਹੀ ਐਮਐਲਏ ਬਣਾ ਦਿਓ। ਇਦਾਂ ਹੀ ਬਣਾਉਣਾ ਦੋ ਹਜ਼ਾਰ ਸਤਾਈ 'ਚ, ਜਿੱਦਾਂ ਦੋ ਹਜ਼ਾਰ ਬਾਈ 'ਚ ਤੈਨੂੰ ਬਣਾਇਆ ਸੀ।
ਸਤਾਈ ਦੀ ਗੱਲ ਕਰਦੇ ਹੋ, ਪਰ
ਮੈਂ ਕਹਿ ਰਿਹਾ ਕਿ ਪਹਿਲਾਂ ਸਭ ਤੋਂ ਪਹਿਲਾਂ ਤਾਂ ਸੈਂਸ ਜਿਹੜੀ ਹੈ ਨਾ, ਉਹ ਬਹੁਤ ਜ਼ਰੂਰੀ ਹੈ। ਬੰਦੇ ਨੂੰ ਅਕਲ ਤੇ ਸਿੱਖੋ ਵੀ ਮੈਂ ਗੱਲ ਕਿਸ ਤਰੀਕੇ ਨਾਲ ਕਰ ਰਿਹਾ। ਬਾਕੀ ਜਿਹੜੇ ਮੰਤਰੀ ਸਾਹਿਬ ਦੇ ਇਹਨਾਂ ਨੇ ਐਲੀਗੇਸ਼ਨ ਲਾਏ ਨਾ, ਕੋਈ ਇੱਕ ਪ੍ਰੂਫ ਤੇ ਕਰਕੇ ਦੱਸਣ। ਪ੍ਰੂਫ ਕੋਈ ਨਹੀਂ, ਸਬੂਤ ਕੋਈ ਨਹੀਂ, ਇਦਾਂ ਹੀ ਚਿੱਕੜ ਸੁੱਟੀ ਜਾਣਾ। ਕਦੀ ਕਹਿੰਦਾ ਮੈਂ ਭਗਵੰਤ ਮਾਨ ਤੋਂ ਨਹੀਂ ਡਰਦਾ, ਕਦੀ ਕਹਿੰਦਾ ਮੈਂ ਮੋਦੀ ਦੇ ਪਿਓ ਤੋਂ ਨਹੀਂ ਡਰਦਾ। ਉਹ ਯਾਰ, ਮੋਦੀ ਦੇ ਪਿਓ ਦਾ ਤੈਨੂੰ ਪਤਾ ਕੀ ਹੈ? ਮੋਦੀ ਦੀ ਗੱਡੀ ਲਾਗੇ ਵੀ ਤੂੰ ਕਦੀ ਗਿਆ ਆ? ਤੈਨੂੰ ਪਤਾ ਆ? ਇਸ ਕਰਕੇ ਜਿਹੜਾ ਵੀ ਜਿਹੜਾ ਅ, ਬੰਦਾ ਕਿਤੇ ਕੁਰਸੀ ਤੇ ਬੈਠਾ, ਸਰਕਾਰ ਨੇ ਉਹਨਾਂ ਨੂੰ ਕੁਰਸੀ ਦਿੱਤੀ ਹੈ, ਸਰਕਾਰ ਲੋਕਾਂ ਨੇ ਜਿਤਾਇਆ, ਸਰਕਾਰ ਨੇ ਅ, ਪਾਰਟੀ ਨੇ ਮੰਤਰੀ ਬਣਾਇਆ। ਉਹ ਮੰਤਰੀ ਉਹ- ਉਹਨਾਂ ਦੇ ਬ- ਉਹ ਅਸੀਂ ਵੀ ਉਹਨਾਂ ਨੂੰ ਕਹਿੰਦੇ ਆ ਕਿ ਉਹ ਹਰ ਅਸੀਂ ਅਸੀਂ ਇਹ ਕਹਿੰਦੇ ਆ ਕਿ ਤੁਹਾਡੀ ਕਮਜ਼ੋਰੀ ਹੈ, ਪਰ ਮੈਨੂੰ ਲੱਗਦਾ ਲੋਕ ਉਹ ਉਹ ਪਸੰਦ ਕਰਦੇ ਆ ਉਹ ਚੀਜ਼ਾਂ। ਔਰ ਹਰ ਗਰੀਬ ਔਰ ਅਮੀਰ ਬੰਦੇ ਨੂੰ ਇੱਜ਼ਤ ਮਾਨ ਦਿੰਦੇ ਆ, ਲੋਕਾਂ ਦਾ ਸਤਿਕਾਰ ਕਰਦੇ ਆ, ਲੋਕਾਂ ਦਾ ਕੰਮ ਕਰਦੇ ਆ, ਬਾਰਾਂ ਬਾਰਾਂ ਵਜੇ ਰਾਤ ਫੋਨ ਚੁੱਕਦੇ ਆ, ਲੋਕਾਂ ਦੇ ਨਾਲ ਖੜੇ ਹੁੰਦੇ ਆ, ਥੱਲੇ ਬਹਿ ਕੇ ਰੋਟੀ ਖਾਂਦੇ ਆ। ਇਹ ਇਹ ਕਸੂਰ ਆ ਉਹਨਾਂ ਦਾ। ਇਹ ਇਹ ਕਹਿੰਦੇ ਨੇ ਕਿ ਹੁਣ ਸਾਡੇ ਵਾਂਗੂ ਐਮਐਲਏਸ਼ਿਪ ਕਰੋ, ਸਾਡੇ ਵਾਂਗੂ ਮੰਤਰੀ ਪਦ ਕਰੋ। ਜਿੱਦਾਂ ਹੀ ਲੋਕਾਂ ਦੇ ਚਪੇੜਾਂ ਮਾਰਦੇ ਸੀ, ਠੁੱਡ ਮਾਰਦੇ ਸੀ, ਗਾਲਾਂ ਕੱਢਦੇ ਸੀ, ਇੰਪਲਾਈਜ਼ ਨੂੰ ਗਾਲਾਂ ਕੱਢਦੇ ਸੀ, ਅਸੀਂ ਬਦਮਾਸ਼ੀ ਕਰਦੇ ਸੀ, ਗੁੰਡਾਗਰਦੀ ਕਰਦੇ ਸੀ, ਇਹ ਕਹਿੰਦੇ ਉਦਾਂ ਕਰੋ। ਪਰ ਉਹ ਆਮ ਆਦਮੀ ਪਾਰਟੀ 'ਚ ਨਹੀਂ ਹੋਣਾ। ਆਮ ਆਦਮੀ ਪਾਰਟੀ ਲੋਕਾਂ ਦੀ ਪਾਰਟੀ ਹੈ ਔਰ ਆਮ ਆਦਮੀ ਪਾਰਟੀ ਦੇ ਵਿੱਚ ਹਰ ਬੰਦੇ ਨੂੰ ਸਤਿਕਾਰ ਦਿੱਤਾ ਜਾਏਗਾ ਔਰ ਦਿਆਂਗੇ।
ਉਹ ਕਹਿੰਦੇ, ਇਹ ਵੀ ਕਹਿੰਦੇ ਨੇ ਵੀ ਅ, ਆਮ ਆਦਮੀ ਪਾਰਟੀ ਤੋਂ
ਨਹੀਂ, ਦੇਖੋ, ਅਹ, ਲੋਕਾਂ ਦਾ ਮੋਹ ਭੰਗ ਹੋਇਆ ਜਾਂ ਨਹੀਂ ਹੋਇਆ, ਇਹ ਤੇ ਸਤਾਈ 'ਚ ਪਤਾ ਲੱਗੇਗਾ। ਪਰ ਤੁਹਾਡੇ ਤੋਂ ਮੋਹ ਭੰਗ ਹੋ ਗਿਆ ਸੀ, ਇਹ ਦੋ ਹਜ਼ਾਰ ਬਾਈ 'ਚ ਪਤਾ ਲੱਗਿਆ ਸੀ, ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਲੈਕਸ਼ਨ ਆਏ, ਅਠਾਸੀ ਸੀਟਾਂ ਜਿੱਤੀਆਂ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣਿਆ, ਅਠਾਸੀਆਂ ਤੋਂ ਅਠਾਰਾਂ ਤੇ ਆਇਆ, ਅਠਾਸੀਆਂ ਤੋਂ ਅਠਾਰਾਂ ਤੇ ਆਇਆ। ਤੇ ਇਹਦਾ ਮਤਲਬ ਇਹ ਹੈ ਕਿ ਇਹ ਮੋਹ ਭੰਗ ਕਾਂਗਰਸ ਤੋਂ ਹੋਇਆ ਲੋਕਾਂ ਦਾ ਜਾਂ ਆਮ ਆਦਮੀ ਪਾਰਟੀ ਤੋਂ ਹੋਇਆ, ਇਹ ਤੁਹਾਡੇ ਸਾਹਮਣੇ ਕਲੀਅਰ ਹੈ।
ਸਾਬਾ ਜੀ, ਕਾਫੀ ਦੇਰ
ਦੇਖੋ, ਕਾ- ਪਾਰਟੀ ਕੋਈ ਵੀ ਮਾੜੀ ਨਹੀਂ ਹੁੰਦੀ। ਪਾਰਟੀ ਦੇ ਅੰਦਰ ਜਿਹੜੇ ਲੀਡਰ ਹੁੰਦੇ ਆ ਨਾ, ਉਹ ਮਾੜੇ ਹੁੰਦੇ ਆ, ਜਿਹੜੇ ਵਰਕਰ ਨੂੰ ਮਾਰਦੇ ਆ, ਵਰਤਨ ਵਰਕਰ ਨੂੰ ਡੈਮੇਜ ਕਰਦੇ ਆ। ਆਮ ਆਦਮੀ ਪਾਰਟੀ ਇੱਕ ਪਾਰਟੀ ਨਹੀਂ, ਇੱਕ ਸੋਚ ਆ, ਇੱਕ ਵਿਚਾਰਧਾਰਾ ਆ ਕਿ ਹਰ ਆਮ ਆਦਮੀ ਅ, ਬੰਦੇ ਨੂੰ, ਹਰ ਇਨਸਾਨ ਨੂੰ, ਗਰੀਬ ਨੂੰ, ਅਮੀਰ ਨੂੰ ਨਾਲ ਲੈ ਕੇ ਚੱਲਣਾ। ਇਹ ਆਮ ਆਦਮੀ ਪਾਰਟੀ ਦੀ ਸਟ੍ਰੈਟਜੀ ਆ ਔਰ ਇਸ ਉਸ ਸਟ੍ਰੈਟਜੀ ਦੇ ਆਮ ਆਦਮੀ ਪਾਰਟੀ ਚੱਲ ਰਹੀ ਆ। ਸਾਨੂੰ ਠੀਕ ਲੱਗਿਆ, ਅਸੀਂ ਆਮ ਆਦਮੀ ਪਾਰਟੀ ਵਾਸਤੇ ਹਿਮਾਚਲ, ਗੁਜਰਾਤ, ਮੱਧ ਪ੍ਰਦੇਸ਼, ਧੂਰੀ, ਹੁਣ ਬਾਈ ਇਲੈਕਸ਼ਨ ਡੇਰਾ ਬਾਬਾ ਨਾਨਕ, ਹਰ ਜਗ੍ਹਾ ਜਿੱਥੇ ਪਾਰਟੀ ਨੇ ਡਿਊਟੀ ਲਾਈ ਹੈ ਉੱਥੇ ਕੰਮ ਕੀਤਾ ਔਰ ਜਿੱਥੇ ਪਾਰਟੀ ਡਿਊਟੀ ਲਾਏਗੀ ਉੱਥੇ ਕੰਮ ਕਰਾਂਗੇ।
ਸਰ, ਜਿੱਦਾਂ ਪੂਰਬ ਵਿਧਾਇਕ ਜੋਗਿੰਦਰ ਪਾਲ ਜੀ ਜਗ੍ਹਾ ਜਗ੍ਹਾ ਜਾ ਕੇ ਰੇਡ ਕਰਦਾ ਪਿਆ, ਟਰਾਲੀਆਂ ਫੜਦਾ ਪਿਆ, ਕਿਆ ਅਧਿਕਾਰ ਹੈਗਾ ਉਹਦੇ ਕੋਲ?
ਦੇਖੋ, ਉਹ ਪੂਰਬ ਵਿਧਾਇਕ ਜੋਗਿੰਦਰਪਾਲ ਜਿਹੜਾ, ਉਹ ਸ਼ਦਾਈ ਹੋ ਗਿਆ, ਪਾਗਲ ਹੋ ਗਿਆ। ਉਹਨੂੰ ਇਹ ਨਹੀਂ ਪਤਾ ਕਿ ਮੇਰਾ ਕੀ ਅਧਿਕਾਰ ਆ, ਮੈਂ ਕਿਤੇ ਜਾ ਸਕਣਾ, ਕਿਸੇ ਦੀ ਗੱਡੀ ਰੋਕ ਸਕਣਾ, ਫੜ ਸਕਣਾ ਕਿ ਨਹੀਂ ਕ ਫੜ ਸਕਦਾ, ਕਿਤੇ ਰੇਡ ਕਰ ਸਕਦਾ ਕਿ ਨਹੀਂ ਕਰ ਸਕਦਾ। ਇਹ ਪੁਲਿਸ ਦਾ ਕੰਮ ਹੈ। ਪੁਲਿਸ ਆਪਣਾ ਬਾਖੂਬੀ ਵਧੀਆ ਤਰੀਕੇ ਨਾਲ ਐਸਐਸਪੀ ਸਾਹਿਬ ਹੈਂਡਲ ਕਰ ਰਹੇ ਆ, ਡੀਸੀ ਸਾਹਿਬ ਕਰ ਰਹੇ ਆ, ਇਹ ਪ੍ਰਸ਼ਾਸਨ ਦਾ ਕੰਮ ਹੈ। ਬਾਕੀ ਇਹ ਦੇਖੋ, ਵਕਤ ਦੀਆਂ ਗੱਲਾਂ ਨੇ। ਵਕਤ ਕਹਿੰਦੇ, इज्जतें, शोहरतें, चाहतें, नफरतें, ये सदा कभी रहती नहीं। आज जहां मैं हूं, कल कोई और था। ये भी एक दौर है, वो भी एक दौर था। ਇਹ ਵਕਤ ਦੀਆਂ ਗੱਲਾਂ ਨੇ, ਵਕਤ ਪਲਟ ਗਿਆ। ਹੁਣ ਤੂੰ ਆਪਣਾ ਕੰਮ ਕਰ ਯਾਰ। ਮੰਤਰੀ ਸਾਹਿਬ ਨੂੰ ਵਧੀਆ ਕੰਮ ਕਰ ਰਿਹਾ, ਉਹਨਾਂ ਨੂੰ ਆਪਣਾ ਕੰਮ ਕਰਨ ਦੇ। ਹੁਣ ਜਾ ਜਾ ਕੇ ਕੰਧਾਂ 'ਚ ਵੱਜਣ ਡਦਾ, ਕਦੀ ਟੱਕਰਾਂ ਸਫੇਦਿਆਂ ਨੂੰ ਮਾਰਨ ਦਾ, ਕਦੀ ਟੋਇਆਂ 'ਚ ਅ, ਛਾਲਾਂ ਮਾਰਨ ਦਾ। ਇਹ ਪ੍ਰਸ਼ਾਸਨ ਦਾ ਕੰਮ ਹੈ। ਪ੍ਰਸ਼ਾਸਨ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ ਔਰ ਆਮ ਆਦਮੀ ਪਾਰਟੀ ਇਸੇ ਤਰ੍ਹਾਂ ਹਰ ਗਰੀਬ ਅਮੀਰ ਦੇ ਨਾਲ ਖੜੇ ਹੋ ਕੇ, ਕੰਧੇ ਨਾਲ ਕੰਧਾ ਲਾ ਕੇ ਉਹਨਾਂ ਨੂੰ ਉਹਨਾਂ ਦਾ ਅਧਿਕਾਰ ਦਵਾਏਗੀ ਔਰ ਕੰਮ ਕਰੇਗੀ।